ਹਾਂਜੀ ਪੰਜਾਬੀਓ, ਬਹੁਤ ਵੱਡੀ ਖਬਰ ਆ ਗਈ ਹੈ ਜੋ ਸਾਹਮਣੇ, ਜਿਹੜਾ ਕਿ ਬੀਜੇਪੀ ਦਾ ਇੱਕ ਮੰਤਰੀ ਆ ਜਿਹਦਾ ਨਾਮ ਵਿਜੇ ਸ਼ਾਹ, ਜਿਹਨੇ ਕਿ ਜਿਹੜੇ ਸਾਡੀ ਕਰਨਲ ਆਰਮੀ ਦੇ ਨੌਜਵਾਨ ਜਿਨ੍ਹਾਂ ਨੇ ਕਿ ਪਾਕਿਸਤਾਨ ਨੂੰ ਇੱਕ ਅੰਜਾਮ ਪਹੁੰਚਾਇਆ, ਜਿਹਦੇ ਵਿੱਚ ਸਾਡੇ ਜਿਹੜੇ 26 ਪੰਜਾਬੀ ਬੇਕਸੂਰ ਮਾਰੇ ਗਏ ਸੀ ਤੇ ਪਹਿਲਗਾਮ ਦੇ ਵਿੱਚ ਉਹਨਾਂ ਦਾ ਬਦਲਾ ਲਿਆ ਪਾਕਿਸਤਾਨ ਤੋਂ। ਤੇ ਹੁਣ ਉਹਨਾਂ ਨੇ ਸ਼ਬਦ ਬਹੁਤ ਗਲਤ ਯੂਜ਼ ਕੀਤਾ। ਇੱਕ ਬੀਜੇਪੀ ਦਾ ਮੰਤਰੀ ਹੈ ਜਿਹਦਾ ਨਾਮ ਤੁਹਾਨੂੰ ਦੱਸ ਹੀ ਦਿੱਤਾ, ਵਿਜੇ ਸ਼ਾਹ। ਇਹਨੇ ਬਹੁਤ ਸ਼ਬਦ ਜਿਹੜਾ ਕਿ ਸ਼ਬਦ ਗਲਤ ਯੂਜ਼ ਕੀਤਾ ਗਾ, ਜਿਹੜੀ ਕਿ ਸਾਡੇ ਇੰਡੀਆ ਦੀ ਆਰਮੀ ਦੀ ਇੱਕ ਕਰਨਲ ਆ ਸੋਫੀਆ ਕੁਰੈਸ਼ੀ। ਸੋਫੀਆ ਕੁਰੈਸ਼ੀ ਜੋ ਕਿ ਬਈ ਸਾਡੇ ਆਰਮੀ ਦੇ ਨੌਜਵਾਨ ਅਸੀਂ ਦਿਲੋਂ ਸਲੂਟ ਕਰਦੇ ਹਾਂ ਇਹਨਾਂ ਨੂੰ, ਜਿਹਦੇ ਸਿਰ ਤੇ ਸਾਡਾ ਭਾਰਤ ਵਧੀਆ ਸੁੱਖ ਚੈਨ ਦੀ ਨੀਂਦ ਸੌਂਦਾ। ਤੇ ਇਹ ਮੰਤਰੀ ਨੂੰ ਥੋੜ੍ਹੀ ਜਿਹੀ ਸੋਚਣੀ ਚਾਹੀਦੀ ਹੈ ਜੋ ਕਰਤੂਤ ਹੈ ਇਹਦੀ। ਤਾਂ ਪਹਿਲਾਂ ਤੁਹਾਨੂੰ 2 ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਤਾਂ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ।
ਨੂੰ ਵੀ ਕਸੂਤੀ ਹਾਲਤ ਦੇ ਵਿੱਚ ਘੇਰਾ ਪਵਾ ਦਿੱਤਾ ਹੈ। ਬੀਜੇਪੀ ਦਾ ਇਹ ਮੰਤਰੀ ਹੈ ਜਿਹਦਾ ਨਾਂ ਹੈ ਵਿਜੇ ਸ਼ਾਹ ਔਰ ਇਹ ਮੱਧ ਪ੍ਰਦੇਸ਼ ਸਰਕਾਰ ਦੇ ਵਿੱਚ ਮੰਤਰੀ ਹੈ ਔਰ ਇਸ ਨੇ ਆਹ ਦੇਖੋ ਭਾਰਤ ਦੀ ਫੌਜ ਦਾ ਬਹੁਤ ਵੱਡਾ ਅਪਮਾਨ ਕੀਤਾ ਹੈ, ਭਾਰਤ ਦੀ ਫੌਜ ਬਾਰੇ ਬਹੁਤ ਘਟੀਆ ਗੱਲ ਬੋਲੀ ਹੈ ਔਰ ਭਾਰਤ ਦੀ ਇੱਕ ਉਹ ਮਾਣਮੱਤੀ ਧੀ ਜਿਹਦਾ ਨਾਂ ਸੋਫੀਆ ਕੁਰੈਸ਼ੀ ਹੈ, ਜਿਹੜੀ ਭਾਰਤੀ ਫੌਜ ਦੇ ਵਿੱਚ ਇੱਕ ਵੱਡੀ ਅਫਸਰ ਹੈ, ਕਰਨਲ ਹੈ, ਜਿਹੜੀ ਆ ਭਾਰਤ ਪਾਕਿਸਤਾਨ ਦਾ ਜਿਹੜਾ ਲੜਾਈ ਚੱਲੀ ਹੈ ਇਹਦੇ ਵਿੱਚ ਸਾਰੀ ਜਾਣਕਾਰੀ ਉਹੀ ਦਿੰਦੀ ਰਹੀ ਹੈ ਕਿ ਫੌਜ ਕੀ ਕਰ ਰਹੀ ਹੈ ਤੇ ਕਿੱਥੇ ਕਰ ਰਹੀ ਹੈ। ਉਹਦਾ ਨਾਂ ਸੋਫੀਆ ਕੁਰੈਸ਼ੀ, ਉਹ ਸਾਡੇ ਮੁਸਲਮ ਭਾਈਚਾਰੇ ਦੇ ਵਿੱਚੋਂ ਧੀ ਹੈ ਔਰ ਇਸ ਬੀਜੇਪੀ ਦੇ ਮੰਤਰੀ ਨੇ ਉਸ ਧੀ ਨੂੰ ਅੱਤਵਾਦੀਆਂ ਦੀ ਭੈਣ ਕਿਹਾ, ਅੱਤਵਾਦੀਆਂ ਦੀ ਭੈਣ। ਹੁਣ ਪਹਿਲਾਂ ਤੁਸੀਂ ਸੁਣ ਲਓ ਤੇ ਫਿਰ ਆਪਾਂ ਗੱਲ ਕਰਾਂਗੇ ਕਿ ਇਸ ਤਰ੍ਹਾਂ ਇਹਨੇ ਕੀਤਾ ਕਿਉਂ ਹੈ ਤੇ ਬੀਜੇਪੀ ਦੇ ਬੰਦੇ ਐਸੀ ਮਾਨਸਿਕਤਾ ਕਿਉਂ ਖਿੰਡਾਉਂਦੇ ਆ, ਇਹਦੇ ਪਿੱਛੇ ਅਸਲੀ ਕਾਰਨ ਕੀ ਨੇ। ਭਾਵੇਂ ਹੁਣ ਇਹ ਮੰਤਰੀ ਮਾਫੀਆਂ ਮੰਗਦਾ ਫਿਰਦਾ ਹੈ, ਹੁਣ ਕਹਿ ਰਿਹਾ ਕਿ ਮੈਨੂੰ ਮਾਫ ਕਰ ਦਿਓ, ਪਰ ਆ ਪਹਿਲਾਂ ਕੀ ਬੋਲ ਰਿਹਾ ਸੀ, ਆ ਸੁਣੋ।
और जिन्होंने हमारी बेटियों के सिंदूर उजाड़े थे, वही कटे पिटे लोगों को हमने उन्हीं की बहन भेज करके उनकी ऐसी की तैसी करवाई। एक बार मोदी जी के लिए जोरदार ताली हो जाए।
ਦੇਖੋ ਬੀਜੇਪੀ।
ਹਾਂਜੀ, ਹੁਣ ਜੋ ਇਹਨੇ ਸ਼ਬਦ ਕੀ ਯੂਜ਼ ਕੀਤਾ ਜਿਹਦੇ ਵਿੱਚ ਕਹਿੰਦਾ ਵੀ ਜਿਹੜੇ ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਵਾਪਰੀ ਸੀ, ਸਾਡੇ 26 ਪੰਜਾਬੀ ਮਾਰੇ ਗਏ ਸੀ, ਕਹਿੰਦਾ ਜਿਹੜੇ ਮੁਸਲਮਾਨਾਂ ਨੇ ਸਾਡੇ ਪੰਜਾਬੀ, ਜਿਹੜੇ ਸਾਡੀਆਂ ਪੰਜਾਬੀ ਭੈਣਾਂ ਸੀਗੀਆਂ ਜਿਨ੍ਹਾਂ ਦੇ ਸੰਧੂਰ ਉਜਾੜੇ ਆ ਇਸ ਮੁਸਲਮਾਨਾਂ ਨੇ, ਪਾਕਿਸਤਾਨ ਦੇ ਜਿਹੜੇ ਅੱਤਵਾਦੀ ਆ, ਤੇ ਅਸੀਂ ਉਹਨਾਂ ਦੀ ਭੈਣ ਭੇਜ ਕੇ ਅਸੀਂ ਉਹਨਾਂ ਤੇ ਹੀ ਟਾਰਗੇਟ ਕੀਤਾ, ਉਹਨਾਂ ਨੂੰ ਅੰਜਾਮ ਦਵਾਇਆ। ਕਹਿਣ ਦਾ ਮਤਲਬ ਸਾਡੀ ਜਿਹੜੀ ਇੰਡੀਅਨ ਆਰਮੀ ਸੋਫੀਆ ਕੁਰੈਸ਼ੀ ਜੋ ਕਿ ਕਰਨਲ ਆਰਮੀ ਦੀ ਨੌਜਵਾਨ, ਉਹਦੇ ਬਾਰੇ ਗਲਤ ਯੂਜ਼ ਕੀਤਾ ਸ਼ਬਦ, ਜਿਹੜਾ ਕਿ ਕਹਿ ਰਿਹਾ ਵੀ ਇਹ ਅੱਤਵਾਦੀਆਂ ਦੀ ਭੈਣ ਆ।
ਅਸੀਂ ਅੱਤਵਾਦੀਆਂ ਦੀ ਭੈਣ ਨੂੰ ਭੇਜ ਕੇ ਉਧਰ ਇੱਕ ਬਦਲਾ ਲਿਆ। ਇਹ ਜਿਹੜਾ ਮੰਤਰੀ ਹੈ ਇੱਧਰਲਾ, ਜਿਹਦਾ ਨਾਂ ਕਿ ਵਿਜੇ ਸ਼ਾਹ, ਪਹਿਲਾ ਨੰਬਰ ਤਾਂ ਇਹਨੂੰ ਸੋਚਣੀ ਚਾਹੀਦੀ ਆ ਵੀ ਮੰਤਰੀ ਇਹਨੂੰ ਕਿਹਨੇ ਬਣਾਤਾ। ਆਰਮੀ ਦੇ ਨੌਜਵਾਨਾਂ ਵਾਸਤੇ ਸਾਡੀ ਆਰਮੀ, ਜਿਵੇਂ ਇਹ ਕਰਨਲ ਆ ਜਿਹੜੀ ਕੁੜੀ ਸੋਫੀਆ ਕੁਰੈਸ਼ੀ, ਜਿਨ੍ਹਾਂ ਨੇ ਸਾਡੇ ਇੰਡੀਆ ਦਾ ਬਦਲਾ ਲਿਆ ਪਾਕਿਸਤਾਨ ਤੋਂ, ਜਿਹੜੇ 26 ਪੰਜਾਬੀ ਬੇਕਸੂਰ ਮਾਰੇ ਗਏ ਆ। ਤਾਂ ਪਹਿਲ ਇੰਡੀਆ ਆਪਣਾ ਕਰਦਾ ਨਹੀਂ ਹੁੰਦਾ, ਤਾਂ ਸਾਡਾ ਫਿਰ ਤੋਂ ਕਹਿਣੇ ਆਪਾਂ, ਸਾਡਾ ਦਿਲੋਂ ਸਲੂਟ ਆ ਬਈ ਆਰਮੀ ਨੂੰ। ਤੇ ਜਿਹੜਾ ਇਹ ਮੰਤਰੀ ਆ, ਹੁਣ ਇਹ ਮਾਫੀਆਂ ਮੰਗ ਰਿਹਾ। ਪਹਿਲਾਂ ਇਹਨੇ ਬੋਲਤਾ, ਕਹਿੰਦਾ ਅਸੀਂ ਇੰਡੀਆ ਦੇ ਵਿੱਚੋਂ ਜਿਹੜੀ ਇੱਕ ਮੁਸਲਿਮ ਉਹਨਾਂ ਦੀ ਭੈਣ ਨੂੰ, ਅੱਤਵਾਦੀਆਂ ਦੀ ਭੈਣ ਨੂੰ ਭੇਜ ਕੇ ਇੱਕ ਬਹੁਤ ਵੱਡਾ ਇੱਕ ਅੰਜਾਮ ਦਿੱਤਾ, ਅੱਤਵਾਦੀਆਂ ਦੇ ਨੌ ਅੱਡੇ ਤਬਾਹ ਕੀਤੇ ਜਿਹੜੇ। ਪਹਿਲਾਂ ਇਹ ਦੱਸੋ, ਇੰਡੀਅਨ ਆਰਮੀ ਹੋ ਕੇ ਇੱਕ ਪਾਕਿਸਤਾਨ ਦਾ ਸਾਥ ਦੇਊ? ਪਹਿਲਾਂ ਤੈਨੂੰ ਇਹ ਸੋਚਣੀ ਚਾਹੀਦੀ ਆ ਵੀ ਅਸੀਂ ਆਰਮੀ ਦਾ ਕਰਕੇ ਸੁਰੱਖਿਅਤ ਆ। ਉਹੀ ਕਰਨਲ ਜਿਹੜੀ ਸੋਫੀਆ ਕੁਰੈਸ਼ੀ, ਸਾਡਾ ਦੇਸ਼ ਤਾਂ ਹੀ ਆਰਾਮ ਦੀ ਚੈਨ ਦੀ ਨੀਂਦ ਸੌਂਦਾ ਜੇ ਉੱਥੇ ਆਰਮੀ ਆ ਬਾਰਡਰਾਂ ਤੇ। ਪਤਾ ਨਹੀਂ ਕਦੋਂ ਵੀ ਕਿੱਧਰੋਂ ਗੋਲੀ ਆ ਕੇ ਲੱਗ ਜੇ ਕਿਸੇ ਦੇ ਵੀ, ਕਦੋਂ ਵੀ ਮੌਤ ਹਥੇਲੀ ਤੇ ਹਰ ਵਕਤ ਮੌਤ ਹੁੰਦੀ ਆ। ਤੇ ਕਈ ਵਾਰ ਪੰਜਾਬ ਦੇ ਵਿੱਚ, ਜਿਵੇਂ ਮੈਂ ਕਈ ਵੀਡੀਓ 'ਚ ਵੀ ਬੋਲਿਆ, ਮੁੰਬਈ ਦੇ ਵਿੱਚ ਇੱਕ ਹਮਲਾ ਕਰਦੇ ਹੈਗੇ ਅੱਤਵਾਦੀ ਉੱਧਰਲੇ, ਬਗਦਾਦੀ ਵੀ ਸੀ ਉਦੋਂ, ਬਗਦਾਦੀ ਨੂੰ ਬਾਅਦ ਦੇ ਵਿੱਚ ਮਾਰਿਆ ਜਾਂਦਾ, ਤੇ ਉਦੋਂ ਕਸਾਬ ਦਾ ਦੌਰ ਵੀ ਸੀ। ਤਾਂ ਜਦੋਂ ਇਹ 250 ਪੰਜਾਬੀ ਬੇਕਸੂਰ ਭੁੰਨਤੇ ਸੀ ਮੁੰਬਈ ਦੇ ਵਿੱਚ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਬੱਚੇ, ਬਜ਼ੁਰਗ, ਮਾਤਾ, ਭੈਣਾਂ, ਬੁੱਢੇ, ਵਿੱਚ ਕੁਝ ਨਹੀਂ ਦੇਖਿਆ ਇਹਨਾਂ ਨੇ, ਜਿਹੜਿਆਂ ਦਾ ਕੋਈ ਕਸੂਰ ਨਹੀਂ, ਨਿਹੱਥਿਆਂ ਤੇ ਵਾਰ ਕਰਦਾ ਹਰ ਵਾਰ ਪਾਕਿਸਤਾਨ, ਜਿਨ੍ਹਾਂ ਨੂੰ ਕਿ ਅੰਜਾਮ ਦਿੱਤਾ ਸਾਡੀ ਆਰਮੀ ਦੇ ਨੌਜਵਾਨ ਜਵਾਨਾਂ ਨੇ। ਜਿਹੜਾ ਕਿ ਬਈ ਸਾਡੇ ਕਰਨਲ ਆ ਜੋ ਆਰਮੀ ਦੀ ਇਹ ਲੜਕੀ ਹੈ ਜਿਹੜੀ ਕਿ ਜਿਹਦਾ ਨਾਮ ਸੋਫੀਆ ਕੁਰੈਸ਼ੀ, ਜਿਹਨੇ ਕਿ ਬਹੁਤ ਵੱਡਾ ਅੰਜਾਮ ਦਿੱਤਾ ਪਾਕਿਸਤਾਨ ਨੂੰ। ਪਹਿਲਾਂ ਤਾਂ ਇਹਨੂੰ ਇਹ ਸੋਚਣੀ ਚਾਹੀਦੀ ਆ ਵੀ ਇੱਕ ਮੰਤਰੀ ਹੋ ਕੇ ਮੈਂ ਕੀ ਸ਼ਬਦ ਯੂਜ਼ ਕਰ ਰਿਹਾ, ਤੇ ਬਾਅਦ ਦੇ ਵਿੱਚ ਗਲਤੀਆਂ ਮੰਨਦੇ ਆ, ਪਹਿਲਾਂ ਗਲਤੀਆਂ ਕਰ ਦਿੰਦੇ ਆ। ਹੁਣ ਅਮਿਤ ਸ਼ਾਹ, ਮੋਦੀ, ਇਹਨਾਂ ਨੂੰ ਵੀ ਫਸਾ ਦਿੱਤਾ ਗਿਆ, ਕਿਉਂਕਿ ਵੱਡੇ ਸਵਾਲ ਉੱਠ ਖੜ੍ਹੇ ਆ। ਤਾਂ ਦੇਖਣਾ ਹੁਣ ਇਹ ਬਣਦਾ ਬਈ ਵੀ ਪਹਿਲਾਂ ਇਹਨੂੰ ਸੋਚਣੀ ਚਾਹੀਦੀ ਆ ਵੀ ਕਹਿਣਾ ਕੀ ਚਾਹੁੰਦੇ ਆ ਅਸੀਂ, ਅੱਗੋਂ ਕੀ ਕਹਿਣਾ ਮੈਂ, ਜੋ ਆਉਂਦੀ ਆ ਮਨ 'ਚ ਬਕ ਦਿੰਦੇ ਆ। ਖਾਸ ਕਰਕੇ ਅਪੀਲ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਣੇ ਇੱਕ ਦੇਸ਼ ਦੀ ਕਰਨਲ ਦਾ ਸਵਾਲ ਆ ਬਈ। ਇਹ ਜਿਹੜੇ ਸਾਡੇ ਚਾਹੇ ਕੋਈ ਵੀ ਆ, ਆਪਾਂ ਨਹੀਂ ਇਹ ਚੀਜ਼ ਆਪਾਂ ਜੋ ਸੱਚ ਦੇ ਆਧਾਰ ਤੇ ਪੇਸ਼ ਕਰਨੀ ਹੁੰਦੀ ਹੈ ਲੋਕਾਂ ਦੇ ਸਾਹਮਣੇ। ਇਹ ਨਹੀਂ ਹੁੰਦਾ ਚਾਹੇ ਕੋਈ ਮੰਤਰੀ ਆ, ਚਾਹੇ ਕੋਈ ਪੁਲਿਸ ਅਫਸਰ ਆ, ਚਾਹੇ ਕੋਈ ਇੰਸਪੈਕਟਰ ਆ, ਜੋ ਵੀ ਆ, ਆਪਾਂ ਸਾਰਿਆਂ ਦਾ ਪਰਦਾ ਫਾਸ਼ ਕਰਨਾ ਹੁੰਦਾ। ਕਹਿਣ ਦਾ ਮਤਲਬ ਜੋ ਸੱਚ ਹੁੰਦਾ ਉਹ ਸਾਹਮਣੇ ਦਿਖਾਉਣਾ ਹੁੰਦਾ, ਚਾਹੇ ਕੋਈ ਮੰਤਰੀ ਆ। ਹੁਣ ਇਹ ਮੰਤਰੀ ਹੈ ਜੋ ਜਿਹਦੀ ਆਪਾਂ ਵੀਡੀਓ ਇਸ ਟਾਈਮ ਬੋਲ ਰਹੇ ਹਾਂ, ਕਿਉਂਕਿ ਇੱਕ ਕਰਨਲ ਅਫਸਰ ਨੂੰ ਇੰਡੀਅਨ ਆਰਮੀ ਦੀ ਸੋਫੀਆ ਕੁਰੈਸ਼ੀ, ਜਿਹਨੇ ਸਾਡੀ ਜੋ ਆਰਮੀ ਦੇ ਨੌਜਵਾਨਾਂ ਨੂੰ ਹਰ ਵਕਤ ਜਿਹੜੇ ਕਿ ਜੋ ਇਨਫੋਰਮੇਸ਼ਨ ਦਿੰਦੀ ਸੀ ਹਰ ਵਕਤ ਵੀ ਇਸ ਵਕਤ ਸਾਡੇ ਆਰਮੀ ਦੇ ਨੌਜਵਾਨ ਇਹ ਕਰ ਰਹੇ, ਇਹ ਕਰ ਰਹੇ, ਤਾਂ ਜਿਹਦੇ ਵਿੱਚ ਸਾਡੇ ਆਰਮੀ ਦੇ ਨੌਜਵਾਨ ਤੇ ਜਿਹੜੇ ਕਿ ਸਾਡੇ ਇਹ ਕੁੜੀ ਹੈ ਜਿਹੜੀ ਕਰਨਲ, ਇਹਨੂੰ ਇਹ ਗਲਤ ਸ਼ਬਦ ਬੋਲਿਆ ਤੇ ਇਹਨੂੰ ਇਹ ਹੁਣ ਗਲਤੀ ਮੰਨ ਰਿਹਾ। ਇਹਦੀ ਜੋ ਔਕਾਤ ਦੱਸਣੀ ਚਾਹੀਦੀ ਹੈ ਕਮੈਂਟਾਂ ਵਿੱਚ। ਤੁਸੀਂ ਵੀ ਬਈ ਆਪਣੇ ਬੰਨਿਓ ਕਮੈਂਟ ਜ਼ਰੂਰ ਕਰੋ ਵੀ ਤੁਹਾਡਾ ਕੀ ਕਹਿਣਾ। ਜਿਹੜਾ ਇਹ ਮੰਤਰੀ ਆ ਜਿਹਦਾ ਨਾਮ ਵਿਜੇ ਸ਼ਾਹ, ਨਾਮ ਤਾਂ ਰੱਖ ਰੱਖਿਆ ਵਿਜੇ ਸ਼ਾਹ, ਤੇ ਨਾ ਇਹਨੂੰ ਇਹ ਨਹੀਂ ਪਤਾ ਮੈਂ ਕਰਨਾ ਕੀ ਆ, ਮੰਤਰੀ ਕਿਹਨੇ ਬਣਾਤਾ ਇਹਨੂੰ? ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਜਿਹੜੀਆਂ ਅੱਜ ਦੀਆਂ ਖਬਰਾਂ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਨੀ ਸੀ। ਜਿਹੜਾ ਇਹ ਇੱਕ ਮੰਤਰੀ ਆ ਬੀਜੇਪੀ ਦੇ ਵਿੱਚ, ਵਿਜੇ ਸ਼ਾਹ ਜਿਹਦਾ ਨਾਮ, ਤੇ ਇਹਨੇ ਇੱਕ ਸ਼ਬਦ ਯੂਜ਼ ਕੀਤਾ ਗਲਤ ਕਰਨਲ ਦੇ ਅਹੁਦੇ ਤੇ, ਜੋ ਕਿ ਇੰਡੀਅਨ ਆਰਮੀ ਸਾਡੇ ਇੱਕ ਬਾਈ ਸੋਫੀਆ ਕੁਰੈਸ਼ੀ ਜਿਹੜੀ ਕਿ ਲੜਕੀ ਦਾ ਨਾਮ ਆ, ਸਾਡੇ ਜੋ ਭਾਰਤ ਦੇ ਵਿੱਚ ਸਾਡੇ ਜਿਹੜੇ ਕਿ 26 ਪੰਜਾਬੀ ਬੇਕਸੂਰ ਮਾਰੇ ਗਏ ਆ, ਤਾਂ ਜੋ ਕਿ ਉਹਨਾਂ ਦਾ ਬਦਲਾ ਲਿਆ ਸਾਡੇ ਆਰਮੀ ਦੇ ਜਵਾਨਾਂ ਨੂੰ ਸਾਡਾ ਤੇ ਆਰਮੀ ਦੇ ਜਿੰਨੀਆਂ ਵੀ ਸਾਡੀਆਂ ਧੀਆਂ ਭੈਣਾਂ ਸਾਰਿਆਂ ਨੂੰ ਸਲੂਟ ਆ ਬਾਈ ਦਿਲੋਂ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਦੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।